ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਆਪ ਸਾਰਿਆਂ ਦਾ ਮੇਰੇ YouTube channel Mohinder Singh Talib ਤੇ। ਅੱਜ ਦੀ ਵਿਚਾਰਾ ਦੀ ਆਰੰਭਤਾ ਕਰੀਏ ਫਤਿਹ ਦੀ ਸਾਂਝ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਗੱਲ ਕਹਿਣ ਦੇ ਕਈ ਢੰਗ ਹੁੰਦੇ ਨੇ। ਸਿੱਧੇ ਲਫ਼ਜ਼ਾਂ ਤੋਂ ਇਲਾਵਾ ਕਈ ਗੱਲਾਂ ਇਸ਼ਾਰਿਆਂ ਦੇ ਨਾਲ ਜਾਂ ਚਿੱਤਰਾਂ ਰਾਹੀਂ ਜਾਂ ਸ਼ਾਇਰੀ ਜਾਂ ਕਿਸੇ ਹੋਰ ਢੰਗ ਨਾਲ ਵੀ ਗੱਲ ਕਹੀ ਜਾ ਸਕਦੀ ਹੈ। ਗੁਰਬਾਣੀ ਵਿੱਚ ਵੀ ਗੁਰੂ ਸਾਹਿਬ ਨੇ ਕਈ ਉਪਦੇਸ਼ ਬੜੇ ਸਿੱਧੇ ਸਿੱਧੇ ਲਫ਼ਜ਼ਾਂ 'ਚ ਦਿੱਤੇ ਨੇ ਔਰ ਕਈ ਗੱਲਾਂ ਜਿਹੜੀਆਂ, ਕਈ ਜਿਹੜੀਆਂ ਸਿੱਖਿਆਵਾਂ ਉਹ ਉਦਾਹਰਣਾਂ ਦੇ ਕੇ ਵੀ ਦੱਸੀਆਂ ਔਰ ਕਈ ਥਾਵਾਂ ਤੇ ਗੁਰੂ ਸਾਹਿਬ ਨੇ ਕੋਈ ਇੱਕ ਇਲਿਊਜ਼ਨ ਬਣਾ ਕੇ ਵੀ ਆਪਣੀ ਵਿਚਾਰ ਦਿੱਤੀ ਹੈ। ਉਦਾਹਰਣ ਦੇ ਤੌਰ ਤੇ ਜਦੋਂ ਇੱਕ ਸ਼ਬਦ ਅਸੀਂ ਪੜ੍ਹਦੇ ਹਾਂ ਭਗਤ ਨਾਮਦੇਵ ਜੀ ਦਾ, ਆਜ ਨਾਮੇ ਬੀਠਲ ਦੇਖਿਆ ਮੂਰਖ ਕੋ ਸਮਝਾਓ ਰੇ। ਸੋ ਉਹਦੇ ਵਿੱਚ ਭਗਤ ਨਾਮਦੇਵ ਜੀ ਨੇ ਉਸ ਪਰਮਾਤਮਾ ਨੂੰ, ਉਸ ਬੀਠਲ ਨੂੰ ਦੇਖਿਆ ਜਾਂ ਨਹੀਂ ਦੇਖਿਆ, ਲੇਕਿਨ ਆਪਣੀ ਗੱਲ ਸਮਝਾਉਣ ਦਾ ਇੱਕ ਤਰੀਕਾ। ਇਸੇ ਸ਼ਬਦ ਵਿੱਚ ਉਹ ਕਹਿੰਦੇ ਨੇ ਕਿ ਪਾਂਡੇ ਤੁਮਰਾ ਰਾਮਚੰਦ ਤੋਂ ਸੋ ਵੀ ਆਵਤ ਦੇਖਿਆ ਥਾ। ਸੋ ਇਸ ਤਰ੍ਹਾਂ ਦੀ ਗੱਲਾਂ ਬਹੁਤ ਸਾਰੀਆਂ ਸਾਨੂੰ ਮਿਲਦੀਆਂ ਬਾਣੀ ਦੇ ਵਿੱਚ। ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ, ਕਬੀਰ ਹਜ ਕਾਬੇ ਹੋ ਜਾਏ ਥਾ ਆਗੇ ਮਿਲਿਆ ਖੁਦਾਏ। ਸੋ ਕਬੀਰ ਸਾਹਿਬ ਕਹਿੰਦੇ ਨੇ ਕਿ ਮੈਂ ਜਦੋਂ ਹਜ ਕਾਬੇ ਜਾ ਰਿਹਾ ਸੀ ਹਜ ਤੇ, ਤੇ ਮੈਨੂੰ ਅੱਗੇ ਖੁਦਾ ਮਿਲ ਗਿਆ। ਸੋ ਉਹ ਕਬੀਰ ਸਾਹਿਬ ਉਸ ਕਾਬੇ ਤੇ ਕਦੀ ਗਏ ਨਹੀਂ ਜਾਂ ਕਦੀ ਜਾਣ ਦੀ ਸੋਚੀ ਨਹੀਂ, ਲੇਕਿਨ ਇੱਕ ਗੱਲ ਆਪਣੀ ਸਮਝਾਉਣ ਦਾ ਉਹਨਾਂ ਦਾ ਤਰੀਕਾ ਹੈ। ਉਹ ਸਿਰਫ ਇੱਥੇ ਹੀ ਨਹੀਂ, ਅੱਗੇ ਕਹਿੰਦੇ ਨੇ ਕਿ ਸਾਈਂ ਮੁਝਸੇ ਲੜ ਪੜਿਆ ਤੁਝ ਕੇ ਫਰਮਾਈ ਗਾਏ। ਸੋ ਉਹਦੇ 'ਚ ਕਹਿੰਦੇ ਨੇ ਕਿ ਉਹ ਖੁਦਾ ਪਰਮਾਤਮਾ ਮੇਰੇ ਨਾਲ ਲੜ ਪਿਆ, ਮੈਨੂੰ ਝਿੜਕਿਆ, ਮੈਨੂੰ ਗੁੱਸਾ ਹੋਇਆ ਕਿ ਕਬੀਰ ਤੂੰ ਇਹ ਕਿਹੜੇ ਕੰਮ ਫੜ ਲੈਂਦਾ, ਤੂੰ ਕਿੱਧਰ ਜਾ ਰਿਹਾ। ਸੋ ਇਸ ਤਰ੍ਹਾਂ ਦੇ ਕਈ ਅਲੰਕਾਰ ਜਿਹੜੇ ਨੇ ਉਹ ਵਰਤੇ ਜਾਂਦੇ ਨੇ, ਆਪਣੀ ਗੱਲ ਨੂੰ ਕਹਿਣ ਦਾ ਢੰਗ ਹੁੰਦਾ ਸਮਝਾਉਣ ਦਾ। ਸਾਨੂੰ ਗੁਰਬਾਣੀ 'ਚ ਇਸ ਤਰ੍ਹਾਂ ਦੇ ਕਈ ਸਾਰੇ ਅਲੰਕਾਰ ਵੀ ਮਿਲਦੇ ਨੇ। ਸੋ ਅੱਜ ਦੀ ਜਿਹੜੀ ਗੱਲ ਦੀ ਵਿਚਾਰ ਦੇਣ ਦੀ ਜਿਹੜੀ ਗੱਲ ਹੈ, ਇਹ ਸਾਰੀ ਭੂਮਿਕਾ ਉਸ ਵਾਸਤੇ ਬੰਨ੍ਹੀ ਗਈ ਕਿ ਅੱਜ ਦੀ ਵਿਚਾਰ ਦੇਣ ਦਾ ਜਿਹੜਾ ਤਰੀਕਾ ਇਸ ਵਰਤਿਆ ਗਿਆ ਉਹ ਉਸੇ ਤਰ੍ਹਾਂ ਦਾ ਇੱਕ ਅਲੰਕਾਰ ਨੂੰ ਵਰਤ ਕੇ ਕੀਤਾ ਜਾ ਰਿਹਾ। ਸੋ ਉਹ ਇਹ ਹੈ ਕਿ ਸਾਹਿਬਜ਼ਾਦਿਆਂ ਦਾ ਸ਼ਹੀਦੀ ਹਫ਼ਤਾ ਜਿਹੜਾ ਹੈ ਉਹ ਹਰ ਸਾਲ ਜਿਹੜਾ ਬਾਈ ਦਸੰਬਰ ਤੋਂ ਸ਼ੁਰੂ ਹੋ ਜਾਂਦਾ, ਇੱਕ ਹਫ਼ਤਾ ਮਨਾਇਆ ਜਾਂਦਾ, ਸਿੰਘਾਂ ਦੀ ਸ਼ਹੀਦੀਆਂ ਦਾ ਜਿਹੜਾ ਦਿਹਾੜੇ ਮਨਾਏ ਜਾਂਦੇ ਨੇ। ਸੋ ਇਹਨਾਂ ਦਿਹਾੜਿਆਂ ਦੀ ਗੱਲ ਹੈ ਕਿ ਮੈਂ ਗੁਰਦੁਆਰੇ ਤੋਂ ਉਹ ਸ਼ਹੀਦੀ ਪੁਰਬ ਦਾ ਜਿਹੜਾ ਸਮਾਗਮ ਸੀ ਉੱਥੋਂ ਹੋ ਕੇ ਵਾਪਸ ਆਇਆ ਤੇ ਰਾਤ ਸੁਪਨੇ ਦੇ ਵਿੱਚ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਆਏ।
ਮੈਂ ਹੱਥ ਜੋੜ ਕੇ ਪਾਤਸ਼ਾਹ ਜੀ ਨੂੰ ਫਤਿਹ ਬੁਲਾਈ, ਗੁਰੂ ਸਾਹਿਬ ਜੀ ਨੇ ਵੀ ਫਤਿਹ ਬੁਲਾਈ। ਗੁਰੂ ਸਾਹਿਬ ਮੈਨੂੰ ਪੁੱਛਣ ਲੱਗੇ, ਪੁਰਖਾ ਕਿੱਥੋਂ ਆ ਰਿਹਾ? ਮੈਂ ਕਿਹਾ ਜੀ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਗੁਰਦੁਆਰੇ ਤੋਂ ਆ ਰਿਹਾ, ਸ਼ਹੀਦੀ ਦਿਹਾੜਿਆਂ ਨੂੰ ਮਨਾ ਕੇ ਆ ਰਿਹਾ। ਕਿਵੇਂ ਮਨਾਉਂਦਾ ਹੈ ਸ਼ਹੀਦੀ ਦਿਹਾੜੇ, ਜਰਾ ਦੱਸ। ਮੈਂ ਕਿਹਾ ਪਾਤਸ਼ਾਹ ਜੀ ਜਿਵੇਂ ਸਾਰਾ ਜਗਤ, ਸਾਰਾ ਸਿੱਖ ਜਗਤ ਮਨਾਉਂਦਾ ਹੈ, ਮੈਂ ਵੀ ਉਸੇ ਤਰ੍ਹਾਂ ਮਨਾਉਂਦਾ। ਗੁਰਦੁਆਰੇ ਜਾਂਦਾ, ਕੀਰਤਨ ਕਥਾ ਸੁਣਦਾ ਹਾਂ, ਲੰਗਰ ਪ੍ਰਸ਼ਾਦਾ ਛਕਦਾ ਹਾਂ ਤੇ ਘਰ ਆ ਜਾਂਦੇ ਹਾਂ। ਹਾਂ, ਪਿਛਲੇ ਕੁਝ ਸਮਾਂ ਤੋਂ ਇੱਕ ਨਵਾਂ ਕੰਮ ਇਹਨਾਂ ਸ਼ਹੀਦੀ ਦਿਹਾੜਿਆਂ 'ਚ ਅਸੀਂ ਕਰਨਾ ਸ਼ੁਰੂ ਕੀਤਾ, ਉਹ ਹੈ ਦੁੱਧ ਦਾ ਲੰਗਰ। ਅੱਜ ਮੇਰੀ ਵੀ ਡਿਊਟੀ ਸੀ, ਸੋ ਮੈਂ ਬੜਾ ਸਮਾਂ ਜਿਹੜਾ ਹੈ ਸੰਗਤਾਂ ਨੂੰ ਦੁੱਧ ਦਾ ਲੰਗਰ ਛਕਾਇਆ। ਅੱਗੋਂ ਗੁਰੂ ਸਾਹਿਬ ਕਹਿਣ ਲੱਗੇ, ਅੱਛਾ ਤੁਸੀਂ ਇਹ ਦੁੱਧ ਦਾ ਲੰਗਰ ਖਾਸ ਕਰ ਇਹਨਾਂ ਦਿਨਾਂ ਦੇ ਵਿੱਚ ਹੀ ਕਿਉਂ ਛਕਾਉਂਦੇ ਲਗਾਉਂਦੇ ਹੋ ਲੰਗਰ ਇਹਨਾਂ ਦੇ? ਮੈਂ ਕਿਹਾ ਪਾਤਸ਼ਾਹ ਜੀ, ਮੋਤੀ ਲਾਲ ਮਹਿਰਾ ਨੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੇ ਦੁੱਧ ਦਾ ਲੰਗਰ ਛਕਾਇਆ ਸੀ ਤੇ ਅਸੀਂ ਸਾਰੀ ਬੰਦਿਆਂ ਨੂੰ ਦੁੱਧ ਦਾ ਲੰਗਰ ਛਕਾਉਂਦੇ ਹਾਂ। ਪਹਿਲੇ ਤਾਂ ਇਹ ਗੁਰਦੁਆਰਿਆਂ ਦੇ ਅੰਦਰ ਹੀ ਇਹ ਪ੍ਰੋਗਰਾਮ ਹੋਇਆ ਕਰਦਾ ਸੀ ਤੇ ਫਿਰ ਹੁਣ ਜਿਹੜਾ ਹੈ ਅਸੀਂ ਤੇ ਦੁੱਧਾਂ ਦੇ ਲੰਗਰ ਲਾ ਦਿੰਦੇ ਹਾਂ ਬੜੇ ਦੂਰ ਦੂਰ ਤੱਕ, ਕੋਈ ਗਲੀ, ਕੋਈ ਬਾਜ਼ਾਰ, ਕੋਈ ਚੌਂਕ ਅਸੀਂ ਛੱਡਦੇ ਨਹੀਂ ਹਾਂ। ਔਰ ਤੁਹਾਡੇ ਸਿੱਖ ਤੇ ਗੱਡੀਆਂ ਦੇ ਚਲਦੇ ਰਸਤੇ ਰੋਕ ਰੋਕ ਕੇ ਲੋਕਾਂ ਨੂੰ ਦੁੱਧ ਛਕਾਉਂਦੇ ਨੇ। ਔਰ ਸਿਰਫ ਦੁੱਧ ਨਹੀਂ, ਉਹਦੇ ਵਿੱਚ ਬਦਾਮ, ਛੁਹਾਰੇ, ਇਲਾਚੀਆਂ ਪਾ ਕੇ ਜਿਹੜਾ ਹੈ ਇਹ ਰਾਹ ਜਾਂਦੇ ਲੋਕਾਂ ਨੂੰ ਜਿਹੜਾ ਹੈ ਦੁੱਧ ਛਕਾਈਦਾ। ਪਾਤਸ਼ਾਹ ਜੀ, ਕਈ ਮਣਾਂ ਭਈ ਦੁੱਧ ਜਿਹੜਾ ਹੈ ਅਸੀਂ ਕਰੋੜਾਂ ਰੁਪਈਆਂ ਦਾ ਦੁੱਧ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸੰਗਤਾਂ ਨੂੰ ਛਕਾਈਦਾ। ਔਰ ਸਿਰਫ ਦੁੱਧ ਹੀ ਨਹੀਂ, ਹੋਰ ਵੀ ਲੰਗਰ ਪ੍ਰਸ਼ਾਦ ਬੜਾ ਕੁਛ ਅਸੀਂ ਛਕਾਉਂਦੇ ਹਾਂ। ਅਤੇ ਓਏ ਰੁਕ ਜਾ, ਰੁਕ ਜਾ, ਗੁਰੂ ਸਾਹਿਬ ਕਹਿਣ ਲੱਗੇ, ਉਹ ਸ਼ੇਖੀਆਂ ਬਘਾਰੀ ਜਾਂਦਾ ਹੈ, ਮੈਨੂੰ ਇਹ ਤਾਂ ਦੱਸ, ਇਹ ਕਰੋੜਾਂ ਰੁਪਈਆਂ ਦਾ ਦੁੱਧ ਦਾ ਲੰਗਰ ਤੇ ਹੋਰ ਲੰਗਰ ਪ੍ਰਸ਼ਾਦੇ ਤੁਸੀਂ ਜਿਹੜਾ ਛਕਾਉਂਦੇ ਹੋ ਸੜਕਾਂ ਤੇ ਲਾ ਕੇ, ਇਹਨਾਂ ਦੇ ਵਿੱਚੋਂ ਤੁਹਾਨੂੰ ਪ੍ਰਾਪਤੀ ਕੀ ਹੈ? ਮੈਂ ਸੋਚੀ ਪੈ ਗਿਆ। ਕੁਝ ਸੈਕਿੰਡ ਰੁਕ ਕੇ ਹੌਲੀ ਜਿਹੀ ਮੈਂ ਕਿਹਾ, ਪਾਤਸ਼ਾਹ ਜੀ ਪ੍ਰਾਪਤੀ ਤਾਂ ਮੈਨੂੰ ਕੁਝ ਐਸੀ ਦਿਸਦੀ ਨਹੀਂ। ਗੁਰੂ ਸਾਹਿਬ ਅੱਗੋਂ ਕਹਿਣ ਲੱਗੇ, ਓਏ ਮੋਤੀ ਲਾਲ ਮਹਿਰਾ ਨੇ ਜਿਹੜੀ ਸੇਵਾ ਕੀਤੀ ਸੀ ਉਹ ਉਸ ਸਮੇਂ ਦੀ ਲੋੜ ਸੀ। ਸੇਵਾ ਜ਼ਰੂਰਤਮੰਦ ਦੀ ਸਮਾਂ ਤੇ ਜ਼ਰੂਰਤ ਦੇਖ ਕੇ ਕੀਤੀ ਜਾਂਦੀ ਹੈ।
ਅੱਜ ਕੌਮ ਦੇ ਜੋ ਬੱਚੇ ਨੇ, ਜੋ ਨੌਜਵਾਨ ਨੇ, ਇਹੀ ਸਾਡੇ ਸਾਹਿਬਜ਼ਾਦੇ ਹਨ। ਇਹਨਾਂ ਵਿੱਚੋਂ ਕਈਆਂ ਨੂੰ ਪੜ੍ਹਾਈ ਦੀ ਲੋੜ ਹੈ, ਪੜ੍ਹਾਈ ਵਾਸਤੇ ਉਹਨਾਂ ਕੋਲ ਫੀਸਾਂ ਵਾਸਤੇ ਪੈਸੇ ਨਹੀਂ ਨੇ। ਕਈਆਂ ਨੂੰ ਦਵਾਈ ਤੇ ਇਲਾਜ ਦੀ ਲੋੜ ਹੈ, ਕਈਆਂ ਨੂੰ ਨੌਕਰੀ ਜਾਂ ਹੋਰ ਕੰਮ ਦੀ ਜ਼ਰੂਰਤ ਹੈ, ਕਿਸੇ ਨੂੰ ਹੋਰ ਕਿਸਮ ਦੀ ਲੋੜ ਹੈ। ਉਹ ਨਸ਼ਿਆਂ ਦੇ ਵਿੱਚ ਹੋਰ ਗਲਤ ਰਾਹਾਂ ਤੇ ਤੁਰਦੇ ਨੇ। ਤੁਸੀਂ ਉਹਨਾਂ ਦੀ ਬਾਂਹ ਤੇ ਫੜਦੇ ਨਹੀਂ, ਜਿਹੜਾ ਅੱਜ ਸਮੇਂ ਦੀ ਲੋੜ ਹੈ। ਤੁਸੀਂ ਇਹ ਸੇਵਾ ਤੇ ਤੁਸੀਂ ਕੀਤੀ ਨਹੀਂ। ਉਹ ਮੈਂ ਪੰਥ ਸਾਜਿਆ ਸੀ ਇਹਨਾਂ ਗਰੀਬਾਂ ਮਜ਼ਲੂਮਾਂ ਦੀ ਬਾਂਹ ਫੜਨ ਵਾਸਤੇ, ਤੇ ਤੁਸੀਂ ਕਿਹੜੇ ਕੰਮ ਪੁੱਠੇ ਫੜ ਲਏ ਨੇ ਜੋ ਰੱਜਿਆਂ ਨੂੰ ਰਜਾਈ ਰਜਾਈ ਜਾਂਦੇ ਹੋ, ਰੱਜਿਆਂ ਨੂੰ ਰੋਕ ਰੋਕ ਕੇ ਤੁਸੀਂ ਦੁੱਧ ਤੇ ਹੋਰ ਪ੍ਰਸ਼ਾਦਾ ਲੰਗਰ ਛਕਾਈ ਜਾਂਦੇ ਹੋ। ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਤੁਸੀਂ ਇਹ ਮੁੱਲ ਪਾ ਰਹੇ ਹੋ। ਇੱਕ ਗੁਰੂ ਗੁਰੂ ਪਾਤਸ਼ਾਹ ਜੀ ਦੀ ਸ਼ਹੀਦੀ, ਗੁਰੂ ਅਰਜਨ ਪਾਤਸ਼ਾਹ ਜੀ ਦੀ, ਉਹ ਸ਼ਹੀਦੀ ਨੂੰ ਤੁਸੀਂ ਠੰਡੀਆਂ ਲੱਸੀਆਂ ਦੇ ਵਿੱਚ ਰੋਲ ਦਿੱਤਾ, ਤੇ ਹੁਣ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਤੁਸੀਂ ਗਰਮ ਦੁੱਧ ਪਿਲਾ ਪਿਲਾ ਕੇ ਤੁਸੀਂ ਇਹ ਮੁੱਲ ਪਾ ਰਹੇ ਹੋ। ਮੇਰੀਆਂ ਤਾਂ ਅੱਖਾਂ ਨੀਵੀਆਂ ਹੋ ਗਈਆਂ। ਤਾੜਨਾ ਸੁਣ ਕੇ ਮੈਨੂੰ ਕੁਝ ਸੁੱਝੇ ਹੀ ਨਾ। ਮੈਂ ਹੱਥ ਜੋੜੇ ਤੇ ਕਿਹਾ, ਗੁਰੂ ਸਾਹਿਬ ਜੀ ਤੁਸੀਂ ਡਾਂਟੋ ਨਾ, ਮੈਨੂੰ ਕੁਝ ਗੱਲ ਕਰਨ ਦਿਓ। ਫਿਰ ਮੈਂ ਇੱਕ ਚਲਾਕੀ ਦਿਖਾਈ, ਮੈਂ ਝੱਟ ਗੱਲ ਹੀ ਪਲਟ ਦਿੱਤੀ। ਮੈਂ ਕਿਹਾ, ਪਾਤਸ਼ਾਹ ਜੀ ਮੈਂ ਸਿਰਫ ਦੁੱਧ ਵਰਤਾ ਕੇ ਥੋੜ੍ਹਾ ਆਇਆ ਵਾਂ, ਮੈਂ ਉੱਥੇ ਤੁਹਾਨੂੰ ਦੱਸਿਆ ਸੀ ਨਾ, ਮੈਂ ਉੱਥੇ ਕੀਰਤਨ ਵੀ ਸੁਣਿਆ, ਕਥਾ ਵੀ ਸੁਣ ਕੇ ਆਇਆ ਵਾਂ, ਉਹ ਵੀ ਤੇ ਕੰਮ ਕੀਤਾ ਮੈਂ। ਗੁਰੂ ਸਾਹਿਬ ਕਹਿਣ ਲੱਗੇ, ਅੱਛਾ ਬਹੁਤ ਚੰਗੀ ਗੱਲ ਹੈ, ਅੱਛਾ ਦੱਸ ਫਿਰ ਕੀਰਤਨ ਸੁਣ ਕੇ ਆਇਆ ਤੇ ਕਿਹੜਾ ਸ਼ਬਦ ਸੁਣ ਕੇ ਆਇਆ? ਮੈਨੂੰ ਕੁਛ ਹੌਸਲਾ ਹੋਇਆ। ਮੈਂ ਕਿਹਾ, ਹਾਂਜੀ ਗੁਰੂ ਸਾਹਿਬ ਜੀ, ਤੁਹਾਡਾ ਹੀ ਉਚਾਰਿਆ ਹੋਇਆ ਸ਼ਬਦ ਬੜੇ ਜੈਕਾਰਿਆਂ ਦੇ ਨਾਲ ਪੜ੍ਹ ਕੇ ਆਇਆ ਵਾਂ। ਜਿਉ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਕਹਿੰਦੇ ਕਹਿੰਦੇ ਮੈਂ ਵੀ ਜੋਸ਼ ਚ ਆ ਗਿਆ। ਓਏ ਰੁਕ ਜਾ, ਰੁਕ ਜਾ, ਓਏ ਇਹ ਸ਼ਲੋਕ ਤਾਂ ਮਹਿਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੈ, ਉਹਨਾਂ ਦਾ ਉਚਾਰਿਆ ਹੋਇਆ, ਤੂੰ ਮੇਰਾ ਕਿੱਥੋਂ ਬਣਾ ਦਿੱਤਾ? ਮੇਰਾ ਤਾਂ ਸਾਰਾ ਜੋਸ਼ ਹੀ ਠੰਡਾ ਪੈ ਗਿਆ। ਮੈਂ ਤੇ ਕਦੇ ਸੋਚਿਆ ਵੀ ਨਹੀਂ ਸੀ ਗੁਰੂ ਸਾਹਿਬ ਜੀ, ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀ। ਪਰ ਹਾਂ, ਇੱਕ ਸ਼ਬਦ ਮੈਨੂੰ ਹੋਰ ਯਾਦ ਹੈ, ਉਹ ਤਾਂ ਜ਼ਰੂਰ ਤੁਹਾਡਾ ਹੀ ਉਚਾਰਿਆ ਹੋਇਆ ਸ਼ਬਦ ਹੈ। ਗੁਰੂ ਸਾਹਿਬ ਕਹਿਣ ਲੱਗੇ, ਅੱਛਾ ਉਹ ਕਿਹੜਾ ਸ਼ਬਦ ਹੈ, ਚੱਲ ਉਹ ਵੀ ਸੁਣਾ ਦੇ। ਮੈਂ ਕਿਹਾ, ਜੀ ਪਾਤਸ਼ਾਹ ਜੀ, ਉਹ ਸ਼ਬਦ ਤਾਂ ਤਕਰੀਬਨ ਸਾਰੇ ਹੀ ਰਾਗੀ ਪੜ੍ਹਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਸ਼ਬਦ ਤਾਂ ਬੜੇ ਹੀ ਦਰਦ ਭਰੇ ਲਫ਼ਜ਼ਾਂ ਦੇ ਵਿੱਚ ਜਿਹੜੇ ਨੇ ਉਹ ਸਾਰੇ ਹੀ ਰਾਗੀ ਸਾਹਿਬਾਨ ਸੁਣਾਉਂਦੇ ਨੇ। ਗੁਰੂ ਸਾਹਿਬ ਕਹਿਣ ਲੱਗੇ, ਇਹ ਦੱਸ, ਇਹ ਸ਼ਬਦ ਕਿੱਥੇ ਲਿਖਿਆ ਹੈ? ਮੈਂ ਹੱਥ ਜੋੜ ਕੇ ਕਿਹਾ, ਪਾਤਸ਼ਾਹ ਜੀ, ਲਿਖਿਆ ਤਾਂ ਇਹ ਬਚਿੱਤਰ ਨਾਟਕ ਵਿੱਚ ਹੈ। ਉਹ ਮੈਂ ਤੁਹਾਨੂੰ ਕਿਹਦੇ ਲੜ ਲਾ ਕੇ ਗਿਆ ਸੀ? ਗੁਰੂ ਸਾਹਿਬ ਕਹਿਣ ਲੱਗੇ, ਪਾਤਸ਼ਾਹ ਜੀ, ਤੁਸੀਂ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਹੀ ਲਾ ਕੇ ਗਏ ਸੀ। ਫਿਰ ਤੁਸੀਂ ਹੋਰ ਰਚਨਾਵਾਂ ਕਿਉਂ ਪੜ੍ਹਦੇ ਹੋ? ਕਿਸੇ ਹੋਰ ਗ੍ਰੰਥ ਵਿੱਚੋਂ ਕਿਉਂ ਪੜ੍ਹਦੇ ਹੋ? ਫਿਰ ਦੂਜੀ ਗੱਲ, ਜਿੱਥੇ ਇਹ ਲਿਖਿਆ ਹੋਇਆ ਹੈ, ਕੀ ਤੂੰ ਉਹ ਆਪ ਦੇਖਿਆ? ਮੈਂ ਹੱਥ ਜੋੜੇ, ਮੈਂ ਕਿਹਾ, ਨਹੀਂ ਪਾਤਸ਼ਾਹ ਜੀ, ਮੈਂ ਤਾਂ ਆਪ ਨਹੀਂ ਦੇਖਿਆ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਉਹ ਜਿੱਥੇ ਇਹ ਰਚਨਾ ਲਿਖੀ ਹੈ ਉੱਥੇ ਦਸ ਰਚਨਾਵਾਂ ਦਾ ਇੱਕ ਸੰਗ੍ਰਹਿ ਹੈ ਤੇ ਇਹ ਮਿੱਤਰ ਪਿਆਰੇ ਨੂੰ ਛੇਵੇਂ ਨੰਬਰ ਦੀ ਰਚਨਾ ਹੈ। ਇਸ ਦੇ ਉੱਪਰ ਦਾ ਸਿਰਲੇਖ ਦਿੱਤਾ ਹੈ ਖਿਆਲ, ਅਤੇ ਬਾਕੀ ਜਿੰਨੀਆਂ ਰਚਨਾਵਾਂ ਨੇ ਨੌ ਉੱਪਰ ਥੱਲੇ ਦੀਆਂ, ਉਹਦੇ ਤੇ ਸਿਰਲੇਖ ਹੈ ਰਾਮਕਲੀ, ਸੋਰਠ ਤੇ ਕਲਿਆਣ। ਔਰ ਉਹ ਬਾਕੀ ਦੋ ਰਚਨਾਵਾਂ ਜਿਹੜੀਆਂ ਸਾਰੀਆਂ ਦੀ ਬਾਕੀ ਇਹਨੂੰ ਛੱਡ ਕੇ ਜਿਹੜੀ ਬਾਕੀ ਰਚਨਾਵਾਂ ਹੈ, ਉਹ ਸਾਰੀਆਂ ਬ੍ਰਿਜ ਭਾਸ਼ਾ ਵਿੱਚ ਹਨ ਤੇ ਇਹ ਮਿੱਤਰ ਪਿਆਰੇ ਨੂੰ ਜਿਹੜੀ ਰਚਨਾ ਇਹ ਠੇਠ ਪੰਜਾਬੀ ਵਿੱਚ ਹੈ। ਤੁਹਾਨੂੰ ਕਦੇ ਧਿਆਨ ਨਹੀਂ ਆਇਆ ਕਿ ਇਹ ਕਿਵੇਂ ਹੋ ਸਕਦਾ ਕਿ ਇੱਕ ਰਚਨਾ ਵਿੱਚ ਪੰਜਾਬੀ ਦੇ ਵਿੱਚ ਆ ਗਈ ਹੋਏ? ਔਰ ਦੂਜੀ ਗੱਲ, ਸਤਾਰਾਂ ਸੌ ਨੱਬੇ ਤੋਂ ਪਹਿਲੇ ਦੇ ਜਿਹੜੇ ਛਪੇ ਬਚਿੱਤਰ ਨਾਟਕ ਹੈ, ਉਹਨਾਂ ਵਿੱਚ ਤੇ ਇਹ ਰਚਨਾ ਹੈ ਹੀ ਨਹੀਂ। ਪੰਜਾਬੀ ਦਾ ਇੱਕ ਕਵੀ ਦਮੋਦਰ ਦਾਸ ਹੈ, ਉਹਨੇ ਇੱਕ ਕਾਵਿ ਰੂਪ ਦੇ ਵਿੱਚ ਇੱਕ ਲਿਖੀ ਸੀ ਹੀਰ। ਉਸ ਹੀਰ ਦਾ ਜਦੋਂ ਵਿਛੋੜਾ ਆਪਣੇ ਪ੍ਰੇਮੀ ਨਾਲੋਂ, ਰਾਂਝੇ ਨਾਲ ਹੁੰਦਾ ਹੈ, ਤਾਂ ਉਸ ਵਿਛੇੜ ਵਿਛੋੜੇ ਦੇ ਵਿੱਚ ਜਿਹੜੀ ਉਹਨੇ ਖਿਆਲ ਦਿੱਤਾ ਹੀਰ ਦਾ, ਉਹ ਖਿਆਲ ਹੂਬਹੂ ਇਸ ਰਚਨਾ ਨਾਲ ਮਿਲਦਾ। ਮੈਂ ਚੁੱਪ ਹੋ ਗਿਆ। ਗੁਰੂ ਸਾਹਿਬ ਜੀ, ਇੰਨੀਆਂ ਗੱਲਾਂ ਤਾਂ ਮੈਨੂੰ ਪਤਾ ਹੀ ਨਹੀਂ, ਪਰ ਰਾਗੀ ਸਾਹਿਬਾਨ ਜਦੋਂ ਪੜ੍ਹਦੇ ਹਨ ਤੇ ਦੱਸਦੇ ਹਨ ਕਿ ਤੁਸੀਂ ਉਦੋਂ ਲਿਖਿਆ ਸੀ ਜਦੋਂ ਪਰਿਵਾਰ ਵਿਛੋੜੇ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸੀ, ਸੰਗਲਾਂ ਸੰਗਤਾਂ ਤਾਂ ਬਹੁਤ ਭਾਵੁਕ ਹੋ ਜਾਂਦੀਆਂ, ਅਸੀਂ ਤੇ ਤੁਹਾਡਾ ਹੀ ਇਹ ਸ਼ਬਦ ਪੜ੍ਹ ਕੇ ਸਮਝ ਕੇ ਪੜ੍ਹੀ ਜਾਂਦੇ ਹਾਂ। ਅੱਛਾ, ਤਾਂ ਫਿਰ ਇੱਕ ਗੱਲ ਦੱਸ, ਗੁਰੂ ਸਾਹਿਬ ਕਹਿਣ ਲੱਗੇ, ਇਹਦੇ ਵਿੱਚ ਜਦੋਂ ਆਉਂਦਾ ਹੈ ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਇਸ ਦਾ ਕੀ ਅਰਥ ਹੋਇਆ? ਮੈਂ ਕਿਹਾ, ਜੀ ਮੈਨੂੰ ਤਾਂ ਇਹੀ ਸਮਝ ਆਇਆ ਕਿ ਇਹਦੇ ਵਿੱਚ ਕਿਹਾ ਜਾ ਰਿਹਾ ਕਿ ਤੇਰੇ ਵਿਛੋੜੇ ਵਿੱਚ ਸੁਰਾਹੀ ਮੈਨੂੰ ਸੂਲ ਵਾਂਗੂ ਲੱਗਦੀ ਏ ਤੇ ਪਿਆਲਾ ਮੈਨੂੰ ਖੰਜਰ ਵਾਂਗੂ ਲੱਗਦਾ।
ਅੱਛਾ, ਫਿਰ ਇਹ ਸੂਰ ਸੁਰਾਹੀ, ਇਹ ਜਿਹੜੀ ਸੁਰਾਹੀ ਤੇ ਪਿਆਲਾ, ਇਹ ਕਿਸ ਚੀਜ਼ ਦੇ ਹੋ ਸਕਦੇ ਹਨ? ਮੈਂ ਇੱਕ ਸੈਕਿੰਡ ਸੋਚ ਕੇ ਹੌਲੀ ਜਿਹੀ ਕਿਹਾ, ਪਾਤਸ਼ਾਹ ਜੀ, ਸੁਰਾਹੀ ਤੇ ਪਿਆਲਾ ਤਾਂ ਸ਼ਰਾਬ ਦਾ ਹੀ ਹੋ ਸਕਦਾ ਹੈ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਮੈਨੂੰ ਕਿਸੇ ਸੁਰਾਹੀ ਤੇ ਪਿਆਲੇ ਨਾਲ ਜੋੜ ਰਹੇ ਹੋ? ਗੁਰੂ ਸਾਹਿਬ ਜੀ ਥੋੜ੍ਹੀ ਗੁੱਸੇ ਵਿੱਚ ਆਏ, ਉਹਨਾਂ ਨੇ ਮੇਰੀ ਤਾੜਨਾ ਕੀਤੀ। ਮੇਰੀਆਂ ਤਾਂ ਅੱਖਾਂ ਨੀਵੀਆਂ ਹੋ ਗਈਆਂ, ਭੱਜਣ ਦਾ ਰਾਹ ਨਾ ਲੱਭੇ। ਫਿਰ ਹਿੰਮਤ ਕਰਕੇ ਮੈਂ ਕਿਹਾ, ਇੱਥੇ ਬਿੰਗ ਕਸਾਈਆਂ ਦਾ ਵੀ ਜ਼ਿਕਰ ਹੈ। ਕਸਾਈਆਂ ਕੋਲ ਜਿਹੜਾ ਵਿੰਗਾ ਛੁਰਾ ਹੁੰਦਾ ਹੈ, ਉਹ ਕਿਸੇ ਜਾਨਵਰ ਦੀ ਚਰਬੀ ਲਾਹੁਣ ਲਈ ਵਰਤਦੇ ਹਨ ਅੰਦਰ ਖੁਬੋ ਕੇ। ਮੇਰੇ ਸਮੇਤ ਸਾਰੀਆਂ ਸੰਗਤਾਂ ਇਹੀ ਸਮਝਦੀਆਂ ਹਨ ਕਿ ਪਰਿਵਾਰ ਦੇ ਵਿਛੋੜੇ ਤੋਂ ਬਾਅਦ ਜਦੋਂ ਤੁਸੀਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸੀ ਔਰ ਸਾਹਿਬਜ਼ਾਦਿਆਂ ਦੀ ਔਰ ਮਾਤਾ ਦੀ ਸ਼ਹਾਦਤ ਦੀ ਖਬਰ ਜਦੋਂ ਤੁਹਾਨੂੰ ਮਿਲੀ ਔਰ ਕਿਲ੍ਹਾ ਛੱਡਣ ਤੋਂ ਬਾਅਦ ਤੁਸੀਂ ਬਹੁਤ ਦੁਖੀ ਹੋਏ ਔਰ ਉਸੀ ਹਾਲਾਤ ਦੇ ਵਿੱਚ ਇਹ ਤੁਸੀਂ ਕਹਿੰਦੇ ਹੋ ਕਿ ਜਿਵੇਂ ਇਹ ਬਿੰਗ ਕਸਾਈਆਂ ਵਾਲਾ ਜਿਹੜਾ ਉਹ ਛੁਰਾ ਮੈਨੂੰ ਸਹਿਣਾ ਪੈ ਰਿਹਾ। ਗੁਰੂ ਸਾਹਿਬ ਕਹਿਣ ਲੱਗੇ, ਓਏ ਕੋਈ ਅਕਲ ਨੂੰ ਹੱਥ ਮਾਰੋ, ਇੰਨੀ ਘਾਲਣਾ ਘਾਲੀ ਗਈ ਕਿ ਤੁਸੀਂ ਗਿਆਨਵਾਨ ਬਣੋ। ਇਹ ਕਿਹੜੀ ਗੱਲ ਕੀਤੀ ਹੈ ਤੁਸੀਂ ਕਿ ਇਸ ਤਰ੍ਹਾਂ ਦਾ ਇਤਿਹਾਸ ਜਾਂ ਗੁਰਬਾਣੀ ਸਿਧਾਂਤ ਨਾਲ ਮੇਲ ਖਾਂਦਾ? ਜਿਹੜੀ ਤੂੰ ਗੱਲ ਕਰ ਰਿਹਾ ਹੈ, ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੋਈ, ਕੋਈ ਸੋਗ, ਕੋਈ ਦੁੱਖ, ਕੋਈ ਤਕਲੀਫ ਨਹੀਂ ਹੋਈ, ਕੋਈ ਸੋਗ ਨਹੀਂ ਮਨਾਇਆ ਗਿਆ। ਜਦੋਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦ ਸ਼ਹਾਦਤ ਹੋਈ, ਮੈਂ ਉਦੋਂ ਚੜ੍ਹਦੀ ਕਲਾ ਵਿੱਚ ਸੀ। ਤੇ ਹੁਣ ਇੰਨੀ ਤੜਪ, ਇੰਨੀ ਵਿਆਕੁਲਤਾ, ਇੰਨਾ ਦਰਦ, ਇੰਨੀ ਦੁੱਖ ਤਕਲੀਫ ਤੁਸੀਂ ਮੈਨੂੰ ਦਰਸਾ ਰਹੇ ਹੋ, ਤੁਸੀਂ ਕਿਹੜਾ ਗਿਆਨ ਲਿਆ ਔਰ ਕਿੱਥੋਂ ਸਮਝਿਆ ਹੈ? ਔਰ ਫਿਰ ਇਹ ਗੱਲ ਦੱਸ ਕਿ ਇਹ ਜਿਹੜੀ ਗੱਲ ਤੁਸੀਂ ਕਰਦੇ ਹੋ, ਜਿਹੜੀ ਤੁਸੀਂ ਪੜ੍ਹਦੇ ਹੋ ਜਾਂ ਤੁਸੀਂ ਜੋ ਸਮਝਦੇ ਹੋ, ਕਿਆ ਗੁਰਬਾਣੀ ਸਿਧਾਂਤ ਦੇ ਨਾਲ ਇਹ ਮੇਲ ਖਾਂਦਾ ਹੈ? ਤੂੰ ਤੂੰ ਗੁਰਬਾਣੀ ਦਾ ਸਿਧਾਂਤ ਨਹੀਂ ਕਦੀ ਪੜ੍ਹਿਆ? ਤੂੰ ਗੁਰਬਾਣੀ ਨਹੀਂ ਪੜ੍ਹਿਆ ਕਦੀ? ਮੈਂ ਕਿਹਾ ਜੀ ਗੁਰਬਾਣੀ ਤੇ ਮੈਨੂੰ ਬਹੁਤ ਆਉਂਦੀ ਹੈ, ਮੈਂ ਤੇ ਜਪਜੀ ਸਾਹਿਬ ਦੀਆਂ ਲੜੀਆਂ ਚਲਾਈਆਂ, ਮੈਂ ਤੇ ਸੁਖਮਨੀ ਸਾਹਿਬ ਤੋਂ ਮੈਨੂੰ ਪੂਰਾ ਕੰਠ ਹੈ, ਹੋਰ ਵੀ ਮੈਂ ਬੜੇ ਸ਼ਬਦ ਪੜ੍ਹਦਾ। ਅੱਛਾ, ਤੂੰ ਗੁਰਬਾਣੀ ਦੇ ਵਿੱਚ ਕਦੀ ਇਹ ਸ਼ਬਦ ਨਹੀਂ ਪੜ੍ਹਿਆ ਜਿਹੜਾ ਇਸ ਸਿਧਾਂਤ ਨਾਲ ਕਦੀ ਮੇਲ ਨਹੀਂ ਖਾਂਦਾ? ਮੈਂ ਕਿਹਾ ਜੀ ਉਹ ਕਿਹੜਾ? ਪਾਤਸ਼ਾਹ ਜੀ ਕਹਿਣ ਲੱਗੇ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੋ ਏਕੀ ਨੇਤਰੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਤੂੰ ਇਹ ਕਦੀ ਨਹੀਂ ਪੜ੍ਹਿਆ? ਗੁਰਬਾਣੀ ਤਾਂ ਕਹਿੰਦੀ ਹੈ, ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭੱਜੇ ਆਸਰਾ ਚੁੱਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਗੇ ਨ ਤੱਤੀ ਵਾਓ।
ਅਤੇ ਇਸ ਤੋਂ ਇਲਾਵਾ ਗੁਰੂ ਪਿਤਾ ਜੀ ਦਾ ਬਚਨ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਤੁਸੀਂ ਤਾਂ ਇਸ ਤਰ੍ਹਾਂ ਦਰਸਾਇਆ ਕਿ ਮੈਂ ਕੋਈ ਉਸ ਅਕਾਲ ਪੁਰਖ ਨੂੰ ਉਲਾਂਭੇ ਕੋਈ ਸ਼ਿਕਾਇਤਾਂ ਕਰ ਰਿਹਾ। ਉਹ ਗੁਰਬਾਣੀ ਤੇ ਕਹਿੰਦੀ ਹੈ, ਉਲਾਹਣੋ ਮੈਂ ਕਾਹੂ ਨਾ ਦੇਉ, ਮਨ ਮੀਟ ਤੁਹਾਰਾ ਕੀਓ। ਸੋ ਗੁਰਮਤਿ ਤਾਂ, ਗੁਰਬਾਣੀ ਤਾਂ ਹਰ ਕਿਸਮ ਦਾ ਡਰ ਭਉ ਦੂਰ ਕਰਨ ਵਾਲੀ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾ ਭਉ ਕੇਹਾ ਕਾੜਾ ਜੀਓ। ਮੈਂ ਤਾਂ ਇੰਨਾ ਸ਼ਰਮਸਾਰ ਹੋ ਗਿਆ। ਮੈਂ ਤਾਂ ਆਪਣੇ ਆਪ ਨੂੰ ਬੜਾ ਬਾਣੀ ਨੂੰ ਪੜ੍ਹਨ ਤੇ ਸਮਝਣ ਵਾਲਾ ਸਿੱਖ ਸਮਝਦਾ ਸੀ। ਮੈਂ ਤਾਂ ਇਹ ਸਮਝਦਾ ਸੀ ਕਿ ਮੇਰੇ ਤੋਂ ਗਿਆਨਵਾਨ ਕੋਈ ਸਿੱਖ ਹੋਣਾ ਹੀ ਨਹੀਂ, ਮੇਰੇ ਤੇ ਕੋਈ ਲਫ਼ਜ਼ ਹੀ ਨਾ ਨਿਕਲੇ ਮੂੰਹ ਚੋਂ। ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਉਸ ਹੀਰ ਦਾ ਖਿਆਲ ਪੇਸ਼ ਜੋ ਕੀਤਾ ਜਾ ਰਿਹਾ ਉਹਨੂੰ ਤੁਸੀਂ ਮੇਰੇ ਨਾਲ ਜੋੜ ਦਿੱਤਾ। ਜਦੋਂ ਉਹਦੇ 'ਚ ਇਹ ਕਿਹਾ ਜਾਂਦਾ ਹੈ ਕਿ ਯਾਰੜੇ ਦਾ ਮੈਨੂੰ ਸੱਥੜ ਚੰਗਾ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਮੈਨੂੰ ਯਾਰ ਦੇ ਨਾਲ ਭੁੰਜੇ ਸੱਥੜ ਵਿਛਾ ਕੇ ਸੋਣਾ ਚੰਗਾ ਤੇ ਖੇੜਿਆਂ ਦੇ ਘਰ ਜਿੱਥੇ ਉਸ ਹੀਰ ਦਾ ਵਿਆਹ ਹੋਇਆ ਸੀ, ਮੈਨੂੰ ਉਹਨਾਂ ਦੀ ਸੇਜਾਂ ਭੱਠੀ ਵਾਂਗੂ ਲੱਗਦੀਆਂ। ਮੈਂ ਹੱਥ ਜੋੜੇ, ਕਿਹਾ ਜੀ ਗੁਰੂ ਸਾਹਿਬ ਜੀ, ਇੰਨੀਆਂ ਗੱਲਾਂ ਤੇ ਮੈਂ ਸੋਚੀਆਂ ਹੀ ਨਹੀਂ। ਮੈਂ ਅਸੀਂ ਤੇ ਪੜ੍ਹ ਜਾਂਦੇ ਹਾਂ, ਇੰਨਾ ਅੱਖਰਾਂ ਵੱਲ ਤੇ ਅਸੀਂ ਕਦੀ ਧਿਆਨ ਹੀ ਨਹੀਂ ਦਿੱਤਾ। ਪਰ ਫਿਰ ਮੈਂ ਰੁਕ ਕੇ ਕਿਹਾ, ਪਰ ਗੁਰੂ ਸਾਹਿਬ ਜੀ, ਮੈਂ ਇਤਿਹਾਸ ਵੀ ਤੇ ਸੁਣ ਕੇ ਆਇਆ, ਮੈਂ ਉਹ ਵੀ ਤੇ ਮੈਨੂੰ ਪਤਾ ਇਤਿਹਾਸ ਦੀ ਕਥਾ ਵੀ ਤੇ ਸੁਣੀ ਹੈ ਮੈਂ। ਅੱਛਾ ਚੰਗਾ, ਫਿਰ ਉਹ ਵੀ ਦੱਸ ਦੇ ਕਿਹੜਾ ਇਤਿਹਾਸ ਸੁਣ ਕੇ ਆਇਆ। ਮੈਂ ਕਿਹਾ ਗੁਰੂ ਸਾਹਿਬ ਜੀ, ਵੈਸੇ ਤਾਂ ਮੈਨੂੰ ਸਾਰਾ ਇਤਿਹਾਸ ਦਾ ਪਤਾ ਹੈ, ਪਰ ਸਾਡੇ ਕਥਾਕਾਰ ਵਿਦਵਾਨ ਨਵਾਂ ਨਵਾਂ ਇਤਿਹਾਸ ਵੀ ਕੱਢ ਕੇ ਲਿਆਂਦੇ ਹਨ। ਉਹ ਕਿਹੜਾ ਨਵਾਂ ਇਤਿਹਾਸ ਸੁਣ ਕੇ ਆਇਆ, ਉਹ ਵੀ ਸੁਣਾ ਦੇ। ਗੁਰੂ ਸਾਹਿਬ ਜੀ, ਜਿਵੇਂ ਮੈਂ ਅੱਜ ਹੀ ਸੁਣਿਆ ਕਿ ਮਾਤਾ ਜੀ ਅਤੇ ਸਾਹਿਬਜ਼ਾਦੇ ਜਿਸ ਕੁੰਮਾ ਮਾਸ਼ਕੀ ਦੀ ਝੁੱਗੀ ਵਿੱਚ ਠਹਿਰੇ ਸਨ, ਉਹ ਕੋਈ ਲక్ష్ਮੀ ਸੀ ਜਿਸ ਨੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਲੰਗਰ ਪ੍ਰਸ਼ਾਦਾ ਛਕਾਇਆ ਸੀ। ਇਹ ਸਾਡੇ ਕਥਾਕਾਰ ਵਿਦਵਾਨਾਂ ਨੇ ਦੱਸਿਆ। ਅਤੇ ਮੋਤੀ ਲਾਲ ਮਹਿਰਾ ਜਿਨ੍ਹਾਂ ਨੇ ਦੁੱਧ ਛਕਾਇਆ ਸੀ, ਉਹ ਪੱਕੇ ਕ੍ਰਿਸ਼ਨ ਭਗਤ ਸੀ ਅਤੇ ਹਿੰਦੂ ਸਨਾਤਨੀ ਸੀ। ਅਤੇ ਹੁਣ ਤੇ ਇਸ ਸਾਲ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਐਸੀਆਂ ਇਤਿਹਾਸ ਦੀਆਂ ਪੋਸਟਾਂ ਆਈਆਂ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਕਿ ਸਾਹਿਬਜ਼ਾਦਿਆਂ ਨੇ ਸਨਾਤਨ ਧਰਮ ਦੀ ਰੱਖਿਆ ਵਾਸਤੇ ਸ਼ਹਾਦਤਾਂ ਦਿੱਤੀਆਂ। ਸਰਕਾਰ ਵੱਲੋਂ ਵੀ ਹੁਣ ਇਹ ਵੀਰ ਬਾਲ ਦਿਵਸ ਜਿਹੜਾ ਹੈ ਇਹ ਘੋਸ਼ਿਤ ਕਰ ਦਿੱਤਾ ਤੇ ਹੁਣ ਹਰ ਸਾਲ ਜਿਹੜਾ ਮਨਾਇਆ ਜਾਂਦਾ ਹੈ।
ਗੁਰੂ ਸਾਹਿਬ ਕਹਿਣ ਲੱਗੇ, ਜੇਕਰ ਤੁਸੀਂ ਆਪਣਾ ਇਤਿਹਾਸ ਨਹੀਂ ਸਾਂਭੋਗੇ ਤਾਂ ਇਹੀ ਕੁਝ ਹੋਏਗਾ। ਜਦੋਂ ਤੁਸੀਂ ਆਪਣਾ ਇਤਿਹਾਸ, ਆਪਣੇ ਇਤਿਹਾਸਕ ਸਥਾਨ ਕਿਸੇ ਦੂਜੇ ਦੇ ਹਵਾਲੇ ਕਰ ਦਿਓਗੇ ਤੇ ਅਗਲਾ ਤਾਂ ਆਪਣੇ ਹੱਕ ਵਿੱਚ ਆਪਣੇ ਲਫ਼ਜ਼ਾਂ ਵਿੱਚ ਇਤਿਹਾਸ ਸੁਣਾਏਗਾ ਅਤੇ ਇਤਿਹਾਸ ਨੂੰ ਉਸ ਢੰਗ ਦੇ ਨਾਲ ਪੇਸ਼ ਕਰੇਗਾ। ਆਪਣੇ ਫਾਇਦੇ ਲਈ ਉਹ ਤੁਹਾਡੇ ਇਤਿਹਾਸਕ ਸਥਾਨਾਂ ਨੂੰ ਵੀ ਵਰਤੇਗਾ ਜੇ ਤੁਸੀਂ ਨਹੀਂ ਸਾਂਭੋਗੇ ਤੇ। ਮੇਰੇ ਹੱਥ ਜੁੜੇ। ਮੈਂ ਕਿਹਾ, ਪਾਤਸ਼ਾਹ ਜੀ, ਬਾਕੀ ਸਾਰੀਆਂ ਗੱਲਾਂ ਮੈਂ ਤੁਹਾਡੀਆਂ ਮੰਨ ਗਿਆ, ਪਰ ਇਤਿਹਾਸਿਕ ਸਥਾਨਾਂ ਬਾਰੇ ਬਾਰੇ ਨਾ ਕਹੋ। ਉਹ ਤਾਂ ਅਸੀਂ ਇਤਨੇ ਖੂਬਸੂਰਤ ਬਣਾ ਦਿੱਤੇ ਨੇ, ਇਤਨੇ ਸੋਹਣੇ ਬਣਾ ਦਿੱਤੇ ਨੇ ਕਿ ਤੁਸੀਂ ਦੇਖ ਕੇ ਪ੍ਰਸੰਨ ਹੋ ਜਾਓਗੇ। ਅੱਛਾ, ਚੱਲ ਉਹ ਵੀ ਦੱਸ ਦੇ, ਉਹਨਾਂ ਦਾ ਤੁਸੀਂ ਕੀ ਕੀਤਾ? ਗੁਰੂ ਸਾਹਿਬ ਕਹਿਣ ਲੱਗੇ। ਮੈਂ ਕਿਹਾ, ਗੁਰੂ ਸਾਹਿਬ ਜੀ, ਅਸੀਂ ਠੰਡਾ ਬੁਰਜ ਢਾਹ ਕੇ ਉੱਥੇ ਨਵੀਂ ਇਮਾਰਤ ਉਸਾਰ ਉਸਾਰ ਦਿੱਤੀ ਹੈ। ਉਹਦੇ ਉੱਤੇ ਵੱਡੇ ਵੱਡੇ ਅੱਖਰਾਂ 'ਚ ਲਿਖ ਵੀ ਦਿੱਤਾ ਹੈ, ਠੰਡਾ ਬੁਰਜ। ਜਿੱਥੇ ਸਾਹਿਬਜ਼ਾਦਿਆਂ ਨੂੰ ਦੀਵਾਰ ਦੇ ਵਿੱਚ ਚਿਣਿਆ ਗਿਆ ਸੀ, ਕੁਝ ਸਾਲ ਪਹਿਲੇ ਤਾਂ ਉੱਥੇ ਦੀਵਾਰ ਦੇ ਚਿੰਨ੍ਹ ਵੀ ਮੌਜੂਦ ਸੀ, ਪਰ ਹੁਣ ਉੱਥੇ ਅਸੀਂ ਸਾਰਾ ਹਟਾ ਕੇ ਉਹਨੂੰ ਬੜਾ ਮਹਿੰਗਾ ਪੱਥਰ ਲਾ ਕੇ, ਸੋਨੇ ਦੇ ਛੱਤਰ ਤੇ ਪਾਲਕੀ ਸਜਾ ਕੇ ਬੜੀ ਸੋਹਣੀ ਸਜਾਵਟ ਕਰ ਦਿੱਤੀ ਹੈ। ਤੇ ਨਾਲ ਹੀ ਉਹ ਖੜ ਜਾ, ਫੁਕਰੇ ਦਮਗੱਜੇ ਬਹੁਤ ਮਾਰਦਾ ਤੂੰ, ਤੁਸੀਂ ਸਾਹਿਬਜ਼ਾਦਿਆਂ ਦੀਆਂ ਯਾਦਾਂ ਨੂੰ ਮਿਟਾਉਣ ਨੂੰ ਬੜਾ ਚੰਗਾ ਸਮ ਤੇ ਮਹਾਨ ਕੰਮ ਸਮਝਦੇ ਹੋ। ਗੁਰੂ ਸਾਹਿਬ ਮੈਨੂੰ ਮੈਨੂੰ ਤਾੜਨਾ ਕਰਨ ਲੱਗੇ, ਅੱਛਾ ਇਹ ਦੱਸ, ਜਿਸ ਕੋਤਵਾਲੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਠਹਿਰੇ ਸੀ, ਕੈਦ ਕੀਤਾ ਗਿਆ ਸੀ, ਤੁਸੀਂ ਉਸ ਦਾ ਕੀ ਕੀਤਾ? ਗੁਰੂ ਸਾਹਿਬ ਮੈਨੂੰ ਪੁੱਛਣ ਲੱਗੇ। ਹਾਂ ਗੁਰੂ ਸਾਹਿਬ, ਮੈਂ ਕਿਹਾ ਉਹਦਾ ਵੀ ਮੈਨੂੰ ਪਤਾ ਹੈ। ਪਹਿਲਾਂ ਤਾਂ ਸਤਾਰਾਂ ਸੌ ਚਾਰ ਦੀ ਇਸ ਘਟਨਾ ਤੋਂ ਬਾਅਦ ਇਹ ਕੋਤਵਾਲੀ ਮੁਗਲਾਂ ਕੋਲ ਹੀ ਰਹੀ ਸੀ। ਮੁਗਲਾਂ ਤੋਂ ਬਾਅਦ ਇਹ ਅੰਗਰੇਜ਼ਾਂ ਕੋਲ ਆ ਗਈ। ਉੱਨੀ ਸੌ ਸੰਤਾਲੀ ਦੇ ਵਿੱਚ ਅੰਗਰੇਜ਼ਾਂ ਤੋਂ ਬਾਅਦ ਇਹ ਭਾਰਤ ਸਰਕਾਰ ਕੋਲ ਰਹੀ। ਸੰਨ ਉੱਨੀ ਸੌ ਨੜਿਨਵੇਂ ਵਿੱਚ ਐਸ ਜੀ ਪੀ ਸੀ ਨੂੰ ਜਿਹੜਾ ਇਹ ਭਾਰਤ ਸਰਕਾਰ ਵੱਲੋਂ ਦੇ ਦਿੱਤੀ ਗਈ। ਤੇ ਪਾਤਸ਼ਾਹ ਜੀ, ਐਸ ਜੀ ਪੀ ਸੀ ਦੇ ਕਾਰ ਸੇਵਾ ਵਾਲੇ ਬਾਬਿਆਂ ਨੇ ਮਹਾਨ ਸੇਵਾ ਕੀਤੀ ਹੈ। ਉਹ ਸਾਰੀ ਕੋਤਵਾਲੀ ਢਾਹ ਕੇ, ਜਿਹੜੀ ਇੰਨੇ ਸਾਲਾਂ ਤੋਂ ਬਣੀ ਸੀ, ਉਹਨੂੰ ਢਾਹ ਕੇ ਉਹਦੇ ਉੱਤੇ ਬੜਾ ਵਧੀਆ ਮਹਿੰਗਾ ਪੱਥਰ ਲਿਆ ਕੇ ਜੜਤਾ। ਪਰ ਹੋਇਆ ਕੀ ਕਿ ਕੁਝ ਭੁੱਲੜ ਲੋਕਾਂ ਨੇ ਉੱਥੇ ਆ ਕੇ ਵਿਰੋਧ ਵੀ ਕੀਤਾ ਇਹਦਾ, ਤਾਂ ਜਾ ਕੇ ਥੋੜ੍ਹੀ ਜਿਹੀ ਕੋਠੜੀ ਬਚੀ ਰਹਿ ਗਈ, ਨਹੀਂ ਤੇ ਬਾਬਿਆਂ ਨੇ ਉਹਦੀ ਵੀ ਸੇਵਾ ਕਰ ਹੀ ਦੇਣੀ ਸੀ।
ਗੁਰੂ ਸਾਹਿਬ ਕਹਿਣ ਲੱਗੇ, ਮੈਂ ਤਾਂ ਹੈਰਾਨ ਹਾਂ ਤੁਹਾਨੂੰ ਸਿੱਖ ਕਹਿੰਦਿਆਂ ਹੋਇਆਂ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਰਾਹੀਂ ਗੁ ਸ਼ਬਦ ਗੁਰੂ ਨੇ ਦੇ ਲੜ ਲੜ ਲਾਇਆ, ਤੁਸੀਂ ਉਸ ਤੋਂ ਕੋਈ ਗਿਆਨ ਹਾਸਲ ਨਹੀਂ ਕੀਤਾ। ਇਤਨਾ ਮਹਾਨ ਇਤਿਹਾਸ ਸੀ ਤੁਹਾਡੇ ਕੋਲ, ਤੁਸੀਂ ਉਹ ਨਹੀਂ ਸਾਂਭ ਸਕੇ। ਇਤਿਹਾਸਕ ਸਥਾਨ ਤੁਸੀਂ ਢਾਹ ਕੇ ਰੱਖ ਦਿੱਤੇ। ਤੁਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਘਾਲਣਾ ਔਰ ਦੋ ਸੌ ਚਾਲੀ ਸਾਲਾਂ ਦਾ ਜਿਹੜਾ ਸੰਘਰਸ਼ ਸਾਰਾ ਹੀ ਰੋਲ ਦਿੱਤਾ, ਔਰ ਉਸ ਤੋਂ ਬਾਅਦ ਆਪਣੇ ਆਪ ਨੂੰ ਬੜੇ ਵੱਡੇ ਗਿਆਨੀ, ਬੜੇ ਵੱਡੇ ਵਿਦਵਾਨ ਤੇ ਬੜੇ ਵੱਡੇ ਸਿੱਖ ਸਮਝਦੇ ਹੋ। ਗੁਰੂ ਸਾਹਿਬ ਨੇ ਇਤਨੀ ਗੱਲ ਕੀਤੀ, ਇਤਨੀ ਤਾੜਨਾ ਤੋਂ ਬਾਅਦ ਮੇਰੇ ਤੋਂ ਕੋਲ ਤਾਂ ਕੋਈ ਸ਼ਬਦ ਹੀ ਨਹੀਂ ਸੀ, ਮੇਰੀ ਜ਼ੁਬਾਨ ਬੰਦ ਸੀ। ਤਰਮਕ ਕੇ ਮੈਂ ਉੱਠਿਆ, ਗੁਰੂ ਸਾਹਿਬ ਤੋਂ ਭੁੱਲ ਬਖਸ਼ਾਈ ਔਰ ਮੇਰਾ ਸੁਪਨਾ ਟੁੱਟ ਗਿਆ। ਹੱਥ ਜੋੜ ਕੇ ਮੈਂ ਗੁਰੂ ਸਾਹਿਬ ਤੋਂ ਮਾਫੀ ਮੰਗੀ ਔਰ ਅੱਗੋਂ ਵਾਸਤੇ ਸੋਝੀ ਦੀ ਅਰਦਾਸ ਕੀਤੀ। ਇਹ ਸੀ ਇੱਕ ਢੰਗ ਆਪਣੀ ਗੱਲ ਕਹਿਣ ਨੂੰ ਦਾ। ਔਰ ਜੇਕਰ ਤੁਹਾਨੂੰ ਇਹ ਠੀਕ ਲੱਗਿਆ ਹੋਵੇ ਤਾਂ ਇਸ ਗੱਲ ਨੂੰ ਸ਼ੇਅਰ ਕਰਨਾ ਅਤੇ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਔਰ ਆਪਣੇ ਸੁਝਾਅ ਵੀ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।